ਸੋ ਹਾਲਾਂਕਿ ਜਿਹੜੀ ਗੱਲ ਕਰ ਰਹੇ ਸੀ ਅਸੀਂ ਅਨਮੋਲ ਗਗਨ ਮਾਨ ਦੀ, ਜਿਹੜੀ ਕਿ ਗੱਲ ਮੈਂ ਦੱਸਣ ਲੱਗਾ ਸੀਗਾ ਤੁਹਾਨੂੰ ਕਿ ਜਿਹੜਾ ਕਿ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਕਿ ਪੂਰੀ ਤਰ੍ਹਾਂ ਐਕਟੀਵੇਟ ਹੈ। ਉਹ ਹਾਲਾਂਕਿ ਇੱਕ ਜਿਹੜੀ ਵੀਡੀਓ ਸੀਗਾ ਜਿਸ ਵਿੱਚ ਅਨਮੋਲ ਗਗਨ ਮਾਨ ਜੀ ਨੇ ਇਹ ਗੱਲ ਕਹੀ ਹੈ ਕਿ ਹੁਣ ਜਿਹੜੇ ਰੋਡ ਬਣਾਏ ਜਾਣਗੇ, ਪੂਰੀ ਤਰ੍ਹਾਂ ਹੀ ਵਧੀਆ ਬਣਾਇਆ ਜਾਏਗਾ। ਸੋ ਇਸ ਵੇਲੇ ਜਿਹੜਾ ਕਿ ਦੇਖ ਰਹੇ ਹਾਂ, ਭਗਵੰਤ ਮਾਨ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਐਕਟੀਵੇਟ ਹੈ, ਮਤਲਬ ਕਿ ਕਹਿੰਦੇ ਅਸੀਂ ਕੰਮ ਕਰਾਂਗੇ, ਵਧੀਆ ਕਰਾਂਗੇ। ਸੋ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਉਹਨਾਂ ਦੇ ਇਹ ਵੀ ਗੱਲ ਕਹੀ ਹੈ ਕਿ ਹੁਣ ਜਿਹੜੇ ਰੋਡ ਬਣਨਗੇ, ਈਵਨ ਕਿ ਜਿਹੜੇ ਕਿ ਰੋਡ ਬਣਾਏ ਜਾਣਗੇ, ਉਹ ਅੱਛੇ ਬਣਾਏ ਜਾਣਗੇ, ਉਹ ਅੱਛੇ ਬਣਾਏ ਜਾਣਗੇ। ਤਾਂ ਉਹ ਰੋਡ ਦੀ ਗੱਲ ਕਰ ਰਹੇ ਸੀਗੇ ਜੀ, ਉਹ ਰੋਡ ਦੇ ਵਿੱਚ ਵੀ ਅੱਛੀ ਮਟੀਰੀਅਲ ਯੂਜ਼ ਕੀਤਾ ਜਾਵੇਗਾ, ਜਿਸ ਤਰ੍ਹਾਂ ਕਿ ਡਿਚਿੰਗ ਦੇ ਵਿੱਚ ਉਹਨਾਂ ਨੇ ਸਾਈਡ ਤੇ ਜਿਹੜੇ ਲਗਾਉਂਦੇ ਚੀਜ਼ਾਂ, ਉਹ ਸਾਰੀਆਂ ਚੀਜ਼ਾਂ ਬਹੁਤ ਵਧੀਆ ਮਟੀਰੀਅਲ ਯੂਜ਼ ਕੀਤਾ ਜਾਵੇਗਾ। ਔਰ ਜਿਸ ਤਰ੍ਹਾਂ ਕਿ ਉਹ ਜਿਹੜੀ ਕਾਰ ਜੇ ਪਹਿਲੇ ਸੀਗਾ ਕਿ ਦਿਖਾਉਂਦੇ ਸੀਗੇ ਕਿ ਲੋਕ ਕਮਿਸ਼ਨਦਾਰ ਹੈ ਜਿਹੜੇ ਕਮਿਸ਼ਨ ਵਗੈਰਾ ਲੈ ਕੇ ਵਿੱਚੋਂ ਕੁਝ ਵੀ ਯੂਜ਼ ਨਹੀਂ ਸੀ ਕਰਦੇ ਔਰ ਬਾਅਦ 'ਚ ਉਹਨਾਂ ਨੂੰ ਇਹ ਚੀਜ਼ ਬਣਾਉਣਾ ਪੈਂਦਾ ਸੀਗਾ ਦੂਸਰੀ ਵਾਰੀ। ਹਾਲਾਂਕਿ ਉਹਨਾਂ ਨੇ ਇਹ ਚੀਜ਼ ਨੂੰ ਗੱਲ ਨੂੰ ਖਾਰਜ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵੀ ਕਾਫੀ ਸਾਰੀਆਂ ਆਫਰ ਆਉਂਦੀਆਂ ਕਿ ਤੁਸੀਂ ਇੰਨੇ ਕਮਿਸ਼ਨ ਲੈ ਲਓ, ਇੰਨੇ ਕਮਿਸ਼ਨ, ਪਰ ਹੁਣ ਉਹ ਉਹਨਾਂ ਦਾ ਕਹਿਣਾ ਹੈ ਅਨਮੋਲ ਗਗਨ ਮਾਨ ਜੀ ਦਾ ਕਿ ਇਸ ਤਰ੍ਹਾਂ ਦੀ ਕੋਈ ਆਪਾਂ ਕਮਿਸ਼ਨ ਨਹੀਂ ਲੈਣਾ, ਅੱਛੇ ਅੱਛੇ ਚੀਜ਼ਾਂ ਔਰ ਅੱਛੇ ਰੋਡ ਬਣਾਏ ਜਾਣਗੇ, ਜਿਹਨੂੰ ਕਿ ਸਖਤ ਹੀ ਵਧੀਆ ਢੰਗ ਨਾਲ ਬਣਾਇਆ ਜਾਏਗਾ ਔਰ ਪੂਰੀ ਤਰ੍ਹਾਂ ਜਿਹੜਾ ਮਿਹਨਤ ਹੈ, ਜਿਹੜੇ ਮਟੀਰੀਅਲ ਹੈ, ਵਧੀਆ ਯੂਜ਼ ਕੀਤਾ ਜਾਵੇਗਾ। ਸੋ ਇਹ ਵੀ ਉਹਨਾਂ ਵੱਲੋਂ ਇਹ ਕਾਰਵਾਈ ਕੀਤੀ ਜਾਵੇਗੀ ਔਰ ਵਧੀਆ ਰੋਡ ਬਣਾਏ ਜਾਣਗੇ ਪੰਜਾਬ ਦੇ ਵਿੱਚ ਲਗਾਤਾਰ। ਜਿਸ ਤਰ੍ਹਾਂ ਕਿ ਤੁਸੀਂ ਤੁਹਾਨੂੰ ਦੱਸ ਰਹੇ ਸੀਗਾ ਕਿ ਇਹ ਚੀਜ਼ਾਂ ਬਹੁਤ ਸਾਰੀਆਂ ਐਕਟੀਵੇਟ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਹੁਣ ਕਾਰਵਾਈਆਂ ਕੀਤੀਆਂ ਜਾ ਰਹੀਆਂ। ਸੋ ਇਸ ਚੀਜ਼ ਤੋਂ ਪਤਾ ਲੱਗ ਰਿਹਾ ਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਉਹ ਪੂਰੀ ਤਰ੍ਹਾਂ ਹੀ ਪੰਜਾਬ ਨੂੰ ਅੱਛੇ ਢੰਗ ਨਾਲ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਹਰ ਚੀਜ਼ ਤੇ। ਜੇਕਰ ਵਾਕਈ ਇਹ ਚੀਜ਼ ਹੋਏਗਾ ਤੇ ਵਾਕਈ ਇਹ ਚੀਜ਼ ਕਰਨਗੇ ਤੇ ਲੋਕਾਂ ਦੇ ਪ੍ਰਤੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਸਰਕਾਰ ਵਾਕਈ ਰਹਿ ਪਾਏਗੀ, ਟਿਕ ਪਾਏਗੀ। ਉਹਨਾਂ ਦਾ ਇਹ ਜਿਹੜਾ ਵਿਚਾਰ ਹੈ, ਜਿਹੜਾ ਉਹਨਾਂ ਦੇ ਥੀਮ ਹੈ, ਹਾਲਾਂਕਿ ਉਹਨਾਂ ਵੱਲੋਂ ਵੀ ਲਗਾਤਾਰ ਐਕਸ਼ਨ ਕੀਤੇ ਜਾਂਦੇ ਆ। ਤੇ ਸੋ ਇਸ ਵੇਲੇ ਅਸੀਂ ਤੁਹਾਨੂੰ ਦੇਖ ਪਾ ਰਹੇ ਹਾਂ ਕਿ ਜਿਹੜਾ ਕਾਰਵਾਈ ਹੈ ਇਸ ਵੇਲੇ ਭਾਰਗੋ ਕੈਂਪ 'ਚ ਤੁਸੀਂ ਦੇਖ ਰਹੇ ਸੀਗਾ। ਸੋ ਇਸ ਦੇ ਨਾਲ ਹੀ ਦਿਓ ਤੁਹਾਨੂੰ ਇਜਾਜ਼ਤ, ਧੰਨਵਾਦ। ਸੋ ਜਿਹੜਾ ਕਿ ਗੱਲਾਂ ਤੁਹਾਨੂੰ ਕੀਤੀਆਂ ਇਸ ਵੇਲੇ ਕਿ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਜਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ, ਹਾਲਾਂਕਿ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਇਸ ਵੇਲੇ ਪੂਰੀ ਤਰ੍ਹਾਂ ਐਕਟੀਵੇਟ ਹੋ ਚੁੱਕਾ ਹੈ।
ਪਿੱਛੇ ਆ ਜਾਓ ਜੇ।
ਤੇ ਜਿਸ ਤਰ੍ਹਾਂ ਅਸੀਂ ਦੇਖ ਪਾ ਰਹੇ ਹਾਂ ਕਿ ਆਮ ਆਦਮੀ ਪਾਰਟੀ ਇਸ ਵੇਲੇ ਪੂਰੀ ਤਰ੍ਹਾਂ ਐਕਟੀਵੇਟ ਹੈ। ਹਾਲਾਂਕਿ ਅਨਮੋਲ ਗਗਨ ਮਾਨ ਦਾ ਵੀ ਇੱਕ ਵੀਡੀਓ ਦੇਖਿਆ ਸੀ, ਜਿਸ ਵੇਲੇ ਉਹਨਾਂ ਨੇ ਕਿਹਾ ਕਿ ਪੂਰੀ ਤਰ੍ਹਾਂ ਹੀ ਜਿਹੜਾ ਕਿ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਇਸ ਵੇਲੇ
ਜਿਹੜਾ ਕੀਤਾ ਗਿਆ ਅੱਜ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ।
ਇਸ ਦੇ ਨਾਲ ਅਸੀਂ ਇੱਕ ਹੋਰ ਗੱਲ ਦੱਸਣਾ ਚਾਹਾਂਗੇ ਕਿ ਥਾਣਾ ਭਾਰਗੋ ਕੈਂਪ ਦੇ ਜਿਹੜਾ ਐਸਐਚਓ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਜਿਹੜਾ ਕਾਰਵਾਈ ਹੈ, ਇਹ ਜਿਹੜੀ ਕਾਰਵਾਈ ਕੀਤੀ ਗਈ ਹੈ, ਇਹ ਕਾਰਪੋਰੇਸ਼ਨ ਵੱਲੋਂ ਕੀਤੀ ਗਈ ਹੈ ਤੇ ਇਹ ਕਾਰਪੋਰੇਸ਼ਨ ਵੱਲੋਂ ਕਾਰਵਾਈ ਕੀਤੀ ਗਈ ਹੈ, ਸਖਤ ਜਿਹੜਾ ਕਾਰਵਾਈ ਹੈ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਪਾਇਆ ਕਿ ਹਾਲਾਂਕਿ ਇਸ ਵੇਲੇ ਅਸੀਂ ਕੋਸ਼ਿਸ਼ ਕੀਤੀ ਪ੍ਰਸ਼ਾਸਨ ਵੱਲੋਂ ਕਿ ਲਗਾਤਾਰ ਕੋਈ ਸਾਨੂੰ ਜਵਾਬ ਮਿਲੇ ਵੀ ਇਹ ਕਾਰਵਾਈ ਕਾਰਪੋਰੇਸ਼ਨ ਵੱਲੋਂ, ਪਰਿਵਾਰ ਜਿਨ੍ਹਾਂ ਨੇ ਆਰੋਪ ਲਗਾਇਆ ਕਿ ਇਹ ਕਾਰਵਾਈ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ, ਪਰ ਕਾਰਪੋਰੇਸ਼ਨ ਦੀ ਟੀਮ ਨੂੰ ਅਸੀਂ ਪੁੱਛਿਆ ਕਿ ਵੀ ਇਹ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕਿ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਪਰ ਉਹਨਾਂ ਨੇ ਹਜੇ ਤੱਕ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਤੱਕ ਇੱਕ ਗੱਲ ਪਹੁੰਚਾਉਣ ਦੀ ਕਿ ਇਹ ਕੀ ਕਾਰਵਾਈ ਹੈ, ਕੀ ਨਹੀਂ। ਹਾਲਾਂਕਿ ਸਪਸ਼ਟੀਕਰਨ ਬਿਲਕੁਲ ਨਹੀਂ ਆਇਆ ਹਜੇ ਤੱਕ।
ਨਸ਼ੇ ਦੇ ਵਿਰੋਧ ਦੇ ਵਿੱਚ ਕੀਤੇ ਗਏ ਨੇ, ਪਰ ਫਿਰ ਵੀ
ਸਰਦੀ ਪੱਤਰਕਾਰੀ।
ਕੰਸਟਰਕਸ਼ਨ ਦੇ ਅਗੇਂਸਟ ਜੋ ਉਹਨਾਂ ਸਿਕਿਉਰਿਟੀ ਮੰਗੀ ਸੀ, ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਹਾਂ ਜੀ। ਇਹ ਕਾਰਵਾਈ ਕਾਰਪੋਰੇਸ਼ਨ ਵੱਲੋਂ ਚੱਲ ਰਹੀ ਹੈ, ਪੂਰੀ ਪੀਸਫੁਲ ਹੈ ਇਸ ਵੇਲੇ ਤੇ ਸਾਰਾ ਅਸੀਂ ਦੇਖ ਰਹੇ ਹਾਂ ਜੀ।
ਸਰ, ਕੀ ਨਾਮ ਹੈ ਸਰ ਆਪਣਾ? ਨਾਮ ਕੀ ਸਰ ਆਪਣਾ?
Inspector Sanjeev Suri, SHO Bhargo.
Thank you sir.
Bhargo camp ਦੇ ਵਿੱਚ ਐਕਸ਼ਨ ਹੋਇਆ। ਇਸ ਦੇ ਐਵੇਂ ਹੈ ਜੀ, ਜਿਹੜੀ ਨਗਰ ਨਿਗਮ ਦੀ ਟੀਮ ਹੈਗੀ ਆ, ਪਲੱਸ ਜਿਹੜੇ ਮਿਊਨਿਸਪਲ ਟਾਊਨ ਪਲੈਨਰ ਆ, ਉਹਨਾਂ ਵੱਲੋਂ ਸਾਨੂੰ ਇੱਕ ਲੈਟਰ ਰਿਸੀਵ ਹੋਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਸੀਗਾ ਕਿ ਉਹਨਾਂ ਨੇ ਇੱਕ ਇਲੀਗਲ ਜਿਹੜੀ ਕੰਸਟਰਕਸ਼ਨ ਹੈਗੀ ਹੈ, ਉਹ ਆਇਡੈਂਟੀਫਾਈ ਕੀਤੀ ਹੈ ਤੇ ਫੋਲੋਇੰਗ ਡਿਊ ਪ੍ਰੋਸੀਜਰ ਉਹਨਾਂ ਨੇ ਸਾਨੂੰ ਜਿਹੜੀ ਫੋਰਸ ਦੀ ਰੈਕੁਜ਼ੀਸ਼ਨ ਕੀਤੀ ਸੀਗੀ, ਜਿਸ ਦੇ ਤਹਿਤ ਅਸੀਂ ਅੱਜ ਭਾਰਗੋ ਕੈਂਪ ਦੇ ਵਿੱਚ ਜਿਹੜੀ ਉਹਨਾਂ ਦੀ ਟੀਮ ਹੈਗੀ ਹੈ, ਨਗਰ ਨਿਗਮ ਦੀ ਟੀਮ ਹੈਗੀ ਹੈ, ਉਹਨਾਂ ਦੀ ਸਿਕਿਉਰਿਟੀ ਪਲੱਸ ਜਿਹੜੀ ਉਹਨਾਂ ਦੀ ਮਸ਼ੀਨਰੀ ਹੈਗੀ ਹੈ, ਉਹਨਾਂ ਦੀ ਸਿਕਿਉਰਿਟੀ ਨੂੰ ਇੰਸ਼ੋਰ ਕਰਨ ਵਾਸਤੇ ਜਿਹੜੀ ਅੱਜ ਅਸੀਂ ਇੱਥੇ ਫੋਰਸ ਜਿਹੜੀ ਹੈ ਉਹਨਾਂ ਨੂੰ ਮੁਹੱਈਆ ਕੀਤੀ ਹੈ ਜੀ, ਤੇ ਉਹ ਐਕਸ਼ਨ ਜਿਹੜਾ ਹੈਗਾ ਉਹ ਚੱਲ ਰਿਹਾ ਹੈ।
ਕਿਸੇ ਨਸ਼ੇ ਵਾਲੇ ਦਾ
ਨਹੀਂ, ਇਹ ਦੇਖੋ ਜੀ, ਰਿਕਾਰਡ ਚੈੱਕ ਕਰਨ ਤੇ ਚੀਜ਼ ਕਲੀਅਰ ਹੋਊਗੀ। ਫਿਲਹਾਲ ਜੋ ਨਗਰ ਨਿਗਮ ਵੱਲੋਂ ਸਾਨੂੰ ਰੈਕੁਜੀਸ਼ਨ ਸੀ, ਅਸੀਂ ਉਸ ਦੇ ਤਹਿਤ ਉਹਨਾਂ ਨੂੰ
ਚਲੋ ਤਾਂ ਚਲੋ ਬਣਿਆ ਬਿਲਡਿੰਗ।
ਕਾਰਪੋਰੇਸ਼ਨ ਨੂੰ ਪਤਾ ਭਾਈ, ਸਾਨੂੰ ਪਤਾ ਹੀ ਨਹੀਂ।
ਤੁਸੀਂ ਮੀਡੀਆ ਵਾਲੇ, ਤੁਸੀਂ ਪੁੱਛ ਸਕਦੇ ਹੋ, ਪੁੱਛੋ ਉਹਨਾਂ ਨੂੰ, ਕਿੰਨੀ ਦੇਰ ਤੱਕ ਤੁਹਾਨੂੰ ਪਤਾ ਨਹੀਂ ਲੱਗਾ?
ਸਾਨੂੰ ਤਾਂ ਇਹ ਕਹਿੰਦੇ ਅਸੀਂ ਕਾਰਪੋਰੇਸ਼ਨ ਦਫ਼ਤਰ ਵੀ ਗਏ ਸੀ, ਉਹਨਾਂ ਸਾਨੂੰ ਦਿੱਤਾ ਸੀ ਸੋਮਵਾਰ ਦਾ ਟਾਈਮ ਵੀ ਸੋਮਵਾਰ ਦਾ ਤੁਸੀਂ ਆਪਣੇ ਕਾਗਜ਼ ਦੇ ਦਿਓ। ਕਿਉਂ ਇਹ ਜਿਹੜਾ ਇਹਦੇ ਦਾਦਾ ਜੀ ਦੇ ਨਾਂ ਤੇ ਜਗ੍ਹਾ ਮਹਿੰਗਾ ਰਾਮ ਦੇ ਨਾਂ ਤੇ। ਉਹ 1950 ਜਦੋਂ ਲੋਕੀ ਪਾਕਿਸਤਾਨ ਨੂੰ ਵਾਪਸ ਇੱਧਰ ਆਏ ਸੀ, ਕਸਮਾਂ ਜਦੋਂ ਕੈਂਪ ਲੱਗਾ ਸੀ, ਉਹਨਾਂ ਨੇ ਦਿੱਤੀ ਸੀ। ਉਦੋਂ ਇਸ ਤਰ੍ਹਾਂ ਦੇ ਦਿੱਤੇ ਸੀ। ਉਦੋਂ 1950 ਦੀ ਇਹਨਾਂ ਕੋਲ ਜਗ੍ਹਾ ਹੈ, ਚਾਰ ਪਰਿਵਾਰ ਰਹਿੰਦੇ ਨੇ ਸੁਭਾਅ ਜੀ ਜਿਹੜੇ।
ਇੱਕ ਤਸਕਰੀ ਦੀ ਬਹੁਤ ਅਫਵਾਹ ਉੱਡੀ ਹੈ ਕਿ ਨਸ਼ਾ ਤਸਕਰੀ ਕਰਦੇ ਸੀਗੇ ਤਾਂ ਪ੍ਰਾਪਰਟੀ ਬਣਾਈ ਸੀ। ਇਹ ਅਫਵਾਹ ਬਹੁਤ ਉੱਡੀ ਹੈ।
ਵੈਰੀਫਾਈ ਕਰੇ ਇਹਨੂੰ।
ਕਿ ਸੱਚ ਕੀ ਹੈ, ਆਖਰ ਸੱਚ ਕੀ ਹੈ?
ਉਹ ਵੀ ਇਹ ਕਹਿੰਦੇ ਨਜਾਇਜ਼ ਆਪਾਂ ਨੂੰ ਨਜਾਇਜ਼ ਕਿ ਜਾਇਜ਼ ਆਪਾਂ ਨੂੰ। ਆਪਾਂ ਕਾਰਪੋਰੇਸ਼ਨ ਦਫ਼ਤਰ ਗਏ ਸੀ ਉਦੋਂ ਇਹਨਾਂ ਦੇ ਨਾਲ, ਕਾਰਪੋਰੇਸ਼ਨ ਨੇ ਸਾਨੂੰ ਸੋਮਵਾਰ ਦਾ ਟਾਈਮ ਦਿੱਤਾ।
ਇਹ ਬੇਜ਼ਬਾਨ ਜਾਨਵਰ ਵੀ ਉਸੇ ਘਰ ਦੇ ਵਿੱਚ ਰਹਿੰਦੇ ਸੀਗੇ?
ਘਰ 'ਚ ਜਾਨਵਰ ਦੇਖੋ ਇਹ ਦੋਨੋਂ ਬੈਠੇ।
ਕਿੰਨੇ ਬੇਜ਼ਬਾਨ ਜਾਨਵਰ ਨੇ?
ਹਾਂਜੀ, ਅਸੀਂ ਖਰਚਾ ਪੂਰਾ ਬੱਚਿਆਂ ਨੂੰ ਕਰੀਦਾ, ਆਪਣੀ ਅਸੀਂ ਭੁੱਖ ਵਰਤ ਲਈਏ, ਇਹਨਾਂ ਨੂੰ ਭੁੱਖਿਆ।
ਵੈਸੇ ਕੰਮ ਕੀ ਕਰਦੇ ਹੋ ਤੁਸੀਂ?
ਅਸੀਂ ਦੁਕਾਨ ਹੈ ਮੇਰੀ, ਉਹ ਦੇਖੋ।
ਦੁਕਾਨ ਕਰਿਆਨੇ?
ਹਾਂਜੀ।
ਤੇ ਮਤਲਬ ਤਸਕਰੀ ਦਾ ਜਿਹੜੀ ਅਫਵਾਹ ਉੱਡੀ ਹੈ, ਐਵੇਂ ਝੂਠੀ ਹੈ ਤੁਸੀਂ ਕਹਿ ਰਹੇ ਹੋ?
ਕਰੀ ਜਾਣ ਜੋ ਕਰਨਾ, ਸਾਡੇ ਲਾਗਤਬਾਜ਼ੀਆਂ ਨੇ ਕੀਤਾ ਜਿਹੜੇ ਸਾਡੀ ਐਂਡ ਪਾਲ।
ਪਹਿਲਾਂ ਵੀ ਰੇਡ ਕੀਤੀ ਗਈ ਸੀ ਤੁਹਾਡੇ ਘਰ 6-7 ਮਹੀਨੇ ਪਹਿਲਾਂ, ਉਦੋਂ ਸ਼ਾਇਦ ਇੱਕ ਲੜਕਾ ਲੈ ਕੇ ਗਏ ਸੀ, ਲੱਤ ਫ੍ਰੈਕਚਰ ਸੀਗੀ ਉਸਦੀ।
ਕੁਛ ਨਹੀਂ ਨਿਕਲਿਆ। ਮਹੀਨੇ 'ਚ 10 ਵਾਰੀ ਰੇਡ ਕੀਤਾ ਸਾਡੇ ਘਰ।
ਨਹੀਂ, ਇੱਕ ਲੜਕਾ ਲੈ ਕੇ ਗਏ ਸੀ, ਲੱਤ ਫ੍ਰੈਕਚਰ ਵੀ ਸੀਗੀ ਉਸਦੀ, ਉਹਨੂੰ ਕਾਹਤੋਂ ਲੈ ਕੇ ਗਏ ਸੀ?
ਉਹ ਬਸ ਏਦਾਂ ਹੀ ਬਈ ਇਹਨਾਂ ਦਾ ਭਰਾ ਹੈ।
ਮੰਮੀ ਚੁੱਪ ਕੇ ਗੱਲ
ਨਹੀਂ, ਅਸੀਂ ਤੁਹਾਡਾ ਪੱਖ ਰੱਖਣਾ ਹੈ, ਤੁਹਾਡਾ ਵੀ, ਅਸੀਂ ਉਹਨਾਂ ਦੀ ਗੱਲ
ਤੁਸੀਂ ਆਪਣੀ ਗੱਲ ਰੱਖੋ, ਤੁਸੀਂ ਆਪਣੀ ਗੱਲ ਰੱਖੋ ਨਾ, ਤੁਸੀਂ ਆਪਣੀ ਗੱਲ ਰੱਖੋ ਭਾਈ, ਤੁਸੀਂ ਆਪਣੀ ਗੱਲ ਰੱਖੋ ਨਾ, ਫਿਰ ਅਸੀਂ ਪੁੱਛਾਂਗੇ ਉਹਨਾਂ ਨੂੰ।
ਸਾਡਾ ਸਾਥ ਦੇ ਰਹੇ ਹੋ ਭਾਈ, ਉਹ ਤੇ ਆਪਣੇ ਬੰਦੇ ਕੋਲੋਂ ਬੜੀ ਦੁਖੀ ਹੈਗੀ ਹੈ। ਅਸੀਂ ਹੁਣ ਅੱਜ ਕੁਝ ਨਹੀਂ ਕਹਿ ਸਕਦੇ।
ਉਹਦਾ ਤੇ ਘਰ ਵਾਲਾ ਅੱਗੇ ਵਿਚਾਰੀ ਦਾ ਉਹ ਹੈ ਪਾਗਲ, ਦਿਮਾਗ ਦਾ ਪਾਗਲ ਏ, ਉਹਦੇ ਬੰਦੇ ਨਾਲ ਇੱਥੇ ਰਹਿੰਦੀ ਹੈ ਦਿਮਾਗ।
ਉਹਦੇ ਵਿਚਾਰਾ ਅੱਗੇ ਅਸੀਂ ਮੀਡੀਆ ਨਾਲ ਕੋਆਪਰੇਟ ਕਰ ਰਹੇ ਹਾਂ।
ਚਲੋ ਕੋਈ ਨਾ, ਕੋਈ ਨਾ, ਨਹੀਂ ਗੱਲਬਾਤ ਕਰਨੀ, ਕੋਈ ਚੱਕਰ ਨਹੀਂ, ਕੋਈ ਨਹੀਂ, ਕੋਈ issue।
ਇੱਕ ਫੋਨ ਮੈਂ ਦੋ ਬੱਚੇ ਦੋਨੋਂ ਫੋਨ ਤੇ ਮੇਰਾ ਬੱਚਾ ਪੜਨ ਵਾਲਾ ਵੇ।
ਤੁਸੀਂ ਮਦਰ ਹੋ ਉਸ ਲੜਕੇ ਦੇ ਜਿਹਨੂੰ ਲੈ ਕੇ?
ਅੱਛਾ, ਅਸੀਂ ਜ਼ਿਆਦਾ ਕੋਆਪਰੇਟ ਕਰ ਰਹੇ ਹਾਂ, ਅਸੀਂ ਕੁਝ ਨਹੀਂ ਬੋਲੇ। ਮੀਡੀਆ ਵਾਲੇ ਦੱਸਦੇ ਜੇ ਆਪਾਂ ਕੁਝ ਬੋਲਦੇ ਹੋਵਾਂਗੇ ਤੇ।
ਤੁਹਾਡੇ ਘਰ ਦੇ ਉੱਪਰ
ਮੇਰੇ ਬੱਚੇ ਨੂੰ ਹੀ ਚੱਕ ਕੇ ਲੈ ਗਏ। ਨਹੀਂ, ਸਾਲਾ ਮੇਰੇ ਬੱਚੇ ਨੂੰ ਫੜ ਲਿਆ ਵੇ। ਨਾਲ ਹੀ ਮੇਰੇ ਬੱਚੇ ਨੂੰ ਧਰੂ ਕੇ ਲੈ ਕੇ ਗਏ।
ਪੁਲਿਸ ਦੱਸ ਰਹੀ ਹੈ ਕਿਉਂ ਫੜਿਆ, ਕਿਸ ਲਈ ਲੈ ਕੇ ਜਾ ਰਹੀ ਹੈ?
ਨਹੀਂ, ਲਾਗਤਬਾਜ਼ੀ।
ਮੈਡਮ ਜੀ, ਉਹ ਕਰ ਕੀ ਰਿਹਾ ਸੀ ਜਿਹੜਾ ਨੂੰ ਅਰੈਸਟ ਕੀਤਾ?
ਟੁੱਟਣ ਕਰਕੇ ਤਾਂ ਆਏ ਆ ਇੱਥੇ।
ਤੁਹਾਡੇ ਵਾਂਗਰ ਵੀਡੀਓ ਬਣਾ ਰਹੇ ਯਾਰ, ਵੀਡੀਓ ਬਣਾ ਰਹੇ ਹੋ, ਇੰਨਾ ਮੀਡੀਆ ਆਇਆ, ਵੀਡੀਓ ਬਣਾ ਰਹੇ ਹੋ, ਗੁਨਾਹ ਕੋਈ ਮੁੰਡੇ ਨੇ ਬਣਾ ਲਈ ਵੀਡੀਓ ਦਾ ਫੇਰ ਚਲੋ ਫੜ ਕੇ ਅੰਦਰ ਲੈ ਕੇ ਕੀ ਮਜ਼ਾ
ਸਾਡੀ ਕੁੜੀ ਦਾ
ਵੀਡੀਓ ਬਣਾਉਂਦਾ ਪਿਆ ਸੀ ਤਾਂ ਲੈ
ਤੇ ਜੇਬਾਂ ਵੀ ਚੈੱਕ ਕੀਤੀ ਜਾ ਰਹੀ
ਮੇਰਾ ਬੱਚਾ ਵੀਡੀਓ ਨਹੀਂ ਬਣਾ ਰਿਹਾ। ਮੇਰੇ ਬੱਚੇ ਨੂੰ ਫੋਨ ਆਇਆ, ਮੇਰਾ ਬੱਚਾ ਫੋਨ ਤੇ ਗੱਲ ਕਰ ਰਿਹਾ ਸੀਗਾ। ਉਹ ਵੀਡੀਓ ਕਾਲ ਆਈ ਉਹਨਾਂ ਦੇ ਫਰੈਂਡ ਦੀ, ਉਹਨੇ ਵੀਡੀਓ ਕਾਲ ਤੇ
ਟਿਫਨ ਦਾ ਕੰਮ ਕਰਦੀ।
ਮਤਲਬ ਮਿਹਨਤ ਕਰਦੇ ਨੇ।
ਹਾਂਜੀ, ਮੈਂ ਉੱਥੇ ਰਹਿੰਦੀ ਨਹੀਂ ਸਾਂ, ਮੈਂ ਤੇ ਪਟਿਆਲੇ
ਤੁਸੀਂ ਪੁੱਛ ਸਕਦੇ ਹੋ ਜਿਹਨੂੰ।
ਨਹੀਂ, ਜਿਹੜਾ ਤੁਹਾਡਾ ਬੇਟਾ, ਜਿਹੜਾ ਤੁਹਾਡਾ ਆਪਣਾ ਬੇਟਾ।
ਨਜਾਇਜ਼ ਕਰ ਰਿਹਾ, ਪੜ੍ਹਿਆ ਲਿਖਿਆ ਬੱਚਾ ਨਜਾਇਜ਼ ਕਰ ਰਿਹਾ ਪੁਲਿਸ ਵਾਲੇ। ਚਲੋ ਜੋ ਕਰਦੇ ਆ, ਬੈਠੇ ਦੇ ਆ।
ਨਹੀਂ ਸਰ, ਤੁਸੀਂ ਸਰ, ਇੱਕ ਤੁਹਾਡੇ ਨਾਲ ਸਵਾਲ ਸੀਗਾ, ਤੁਸੀਂ ਕਹਿ ਰਹੇ ਹੋ ਕਿ ਨਗਰ ਨਿਗਮ ਪਹਿਲਾਂ ਨੋਟਿਸ